ਕੈਨੇਡੀਅਨਸ ਕਨਫਿਊਜ਼ ਨੇ, ਮਤਲਬ ਦੁਚਿੱਤੀ ਚ ਨੇ। ਨਾ ਤਾਂ ਸਮਝ ਆ ਰਹੀ ਹੈ ਕਿ ਇਨਫਲੇਸ਼ਨ ਹੈਗੀ ਹੈ, ਨਾ ਸਮਝ ਆ ਰਹੀ ਹੈ ਇਨਫਲੇਸ਼ਨ ਨਹੀਂ ਹੈਗੀ।
ਇਨਫਲੇਸ਼ਨ ਘਟੀ ਹੈ ਜੀ ਅਕੋਰਡਿੰਗ ਟੂ the stats.
ਹੂੰ
ਜੇ ਉਹਦੇ ਵਿੱਚ ਥੋੜੀ ਢਿੱਲ ਪੈ ਜਾਵੇ ਤੇ ਫਿਰ ਲੋਕਾਂ ਨੂੰ ਥੋੜਾ ਸੌਖਾ ਸਾਹ ਆ ਸਕਦਾ।
ਮਤਲਬ ਕੁੱਲ ਮਿਲਾ ਕੇ ਲਟਕੇ ਹੋਏ ਆ ਵਿੱਚ, ਨਾ ਮਹਿੰਗਾਈ ਚ ਆ ਤੇ ਨਾ ਸਸਤੇ ਚ ਆ।
ਵੈਸੇ ਜਿਹੜੀ ਸਟੇਬਲ ਮਾਰਕੀਟ ਵਾਸਤੇ ਜਿਹੜੀ ਆਪਣੀ ਹਿਸਟਰੀ ਦੇ ਵਿੱਚ ਆਪਾਂ ਵੇਖਿਆ, ਬਾਰਾਂ ਤੋਂ ਲੈ ਕੇ ਵੀਹ ਪਰਸੈਂਟ ਤੱਕ ਹੋਣੀ ਚਾਹੀਦੀ ਹੈ ਸੇਲਸ।
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ, ਟੀਵੀ ਪੰਜਾਬ ਤੇ ਤੁਹਾਡਾ ਸਵਾਗਤ ਹੈ। ਕੈਨੇਡੀਅਨਸ ਕਨਫਿਊਜ਼ ਨੇ, ਮਤਲਬ ਦੁਚਿੱਤੀ ਚ ਨੇ। ਨਾ ਤਾਂ ਸਮਝ ਆ ਰਹੀ ਹੈ ਕਿ ਇਨਫਲੇਸ਼ਨ ਹੈਗੀ ਹੈ, ਨਾ ਸਮਝ ਆ ਰਹੀ ਹੈ ਇਨਫਲੇਸ਼ਨ ਨਹੀਂ ਹੈਗੀ। ਜਦੋਂ ਤਾਂ ਉਹ ਗੈਸ ਖਰੀਦਣ ਜਾਂਦੇ ਆ ਤੇ ਉਹਨਾਂ ਨੂੰ ਲੱਗਦਾ ਕਿ ਨਹੀਂ, ਪਹਿਲਾਂ ਦੇ ਮੁਕਾਬਲਤਨ ਸਥਿਤੀਆਂ ਥੋੜ੍ਹੀਆਂ ਬਿਹਤਰ ਹੈਗੀਆਂ ਨੇ, ਤੇ ਜਦੋਂ ਕਿਤੇ ਗਰੋਸਰੀ ਲਈ ਜਾਂਦੇ ਨੇ ਤੇ ਲੱਗਦਾ ਕਿ ਨਹੀਂ, ਜੇਬ ਦੇ ਉੱਤੇ ਬੋਝ ਵੱਧ ਪੈ ਰਿਹਾ। ਇਸ ਸਮੇਂ ਮਹਿੰਗਾਈ ਤੋਂ ਛੁਟਕਾਰਾ ਇੱਕ ਮ੍ਰਿਗ ਤ੍ਰਿਸ਼ਨਾ ਬਣੀ ਹੋਈ ਹੈ। ਔਰ ਇਸ ਸਭ ਦੇ ਦਰਮਿਆਨ ਹਕੀਕਤ ਕੀ ਹੈ? ਮਹਿੰਗਾਈ ਹੈ ਜਾਂ ਨਹੀਂ ਹੈ, ਇਨਫਲੇਸ਼ਨ ਹੈ ਜਾਂ ਨਹੀਂ ਹੈ, ਔਰ ਇਹਦੇ ਨਾਲ ਨਾਲ ਮਾਰਕੀਟ ਕੀ ਕਹਿ ਰਹੀ ਹੈ, mortgage ਦੀਆਂ ਕੀ ਸਥਿਤੀਆਂ ਹੈਗੀਆਂ ਨੇ, ਬੈਂਕਸ ਕਿਹੋ ਜਿਹੇ ਫੈਸਲੇ ਲੈ ਰਹੇ ਨੇ, ਤਮਾਮ ਨੁਕਤਿਆਂ ਦੇ ਉੱਤੇ ਆਪਾਂ ਚਰਚਾ ਕਰਨੀ ਆ। ਔਰ ਚਰਚਾ ਕਰਨ ਲਈ ਸਾਡੇ ਨਾਲ ਮੌਜੂਦ ਰਹਿਣਗੇ mortgage ਬ੍ਰੋਕਰ ਜਤਿੰਦਰ ਸਿੰਘ ਮੱਕੜ ਜੀ। ਮੱਕੜ ਸਾਹਿਬ, ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, thank you.
ਲੰਬੀ ਗੈਰ ਹਾਜ਼ਰੀ ਤੋਂ ਬਾਅਦ ਅੱਜ ਫਿਰ ਤੁਹਾਡੀ ਹਾਜ਼ਰੀ ਆਪਾਂ ਲਾਈ ਆ, ਕਿਉਂਕਿ ਕੁਝ ਘਰੇਲੂ ਜ਼ਿੰਮੇਵਾਰੀਆਂ ਹੁੰਦੀਆਂ, ਉਹ ਵੀ ਨਿਭਾਉਣੀਆਂ ਹੁੰਦੀਆਂ।
ਬਿਲਕੁਲ ਜੀ,
ਤੇ welcome back ਕਹਿ ਸਕਦੇ ਹਾਂ ਤੁਹਾਨੂੰ।
thank you. After a long break, thank you very much.
ਜੀ ਮੱਕੜ ਸਾਹਿਬ, ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਕਿ ਇੱਕ ਮ੍ਰਿਗ ਤ੍ਰਿਸ਼ਨਾ ਜੀ ਆ, ਕੈਨੇਡੀਅਨਸ ਨੂੰ ਸਮਝ ਨਹੀਂ ਆ ਰਿਹਾ ਕਿ ਮਹਿੰਗਾਈ ਆ ਜਾਂ ਨਹੀਂ ਹੈ, ਸਸਤਾ ਆ ਜਾਂ ਮਹਿੰਗਾ, ਕਿਉਂਕਿ ਜਦੋਂ ਤਾਂ ਕੁਝ ਚੀਜ਼ਾਂ ਦੇਖਦੇ ਉਦੋਂ ਲੱਗਦਾ ਕਿ ਹਾਂ, ਪਹਿਲਾਂ ਦੇ ਮੁਕਾਬਲਤਨ ਠੀਕ ਹੈਗੀਆਂ, ਪਰ ਗਰੋਸਰੀ 'ਚ ਜਾਂਦੇ ਤਾਂ ਮਹਿੰਗਾਈ।
ਹਾਂਜੀ,
ਅਸਲ ਦੇ ਵਿੱਚ ਹਕੀਕਤ ਕੀ ਹੈ, ਇਨਫਲੇਸ਼ਨ ਕਿੱਥੇ ਖੜੀ ਹੈ?
ਇਨਫਲੇਸ਼ਨ ਘਟੀ ਹੈ ਜੀ ਅਕੋਰਡਿੰਗ ਟੂ the stats, ਪਰ ਜਿਸ ਤਰ੍ਹਾਂ ਤੁਸੀਂ ਆਖਿਆ ਵੀ ਜਦੋਂ ਆਪਾਂ ਜੇਬ ਵਾਲਾ ਹੱਥ ਫਰੋਲਦੇ ਹਾਂ, ਗਰੋਸਰੀ ਜਾਣਾ, ਗੈਸੋਲੀਨ ਲੈਣੀ ਆ, ਠੀਕ ਆ, ਥੋੜੀ ਗੈਸ ਘਟ ਗਈ, ਪਰ ਜਿਹੜੇ ਨੈਚੁਰਲ ਗੈਸ ਐਨਰਜੀ ਪ੍ਰਾਈਸਸ ਜਦੋਂ ਆਪਣੇ ਘਰ ਦੇ ਐਨਰਜੀ ਚਲਾਉਣ ਵਾਸਤੇ ਉਹ ਵੀ ਮਹਿੰਗੇ ਆ ਥੋੜੇ ਜਿਹੇ।
ਹੂੰ ਜੀ। ਹੂੰ ਜੀ।
ਦੂਜੇ ਪੱਖੋਂ ਗਰੋਸਰੀਆਂ ਵੀ ਮਹਿੰਗੀਆਂ, ਐਂਡ ਮੋਸਟ ਇੰਪੋਰਟੈਂਟਲੀ ਜਿਹੜੀ ਆਪਣੀ mortgage ਪੇਮੈਂਟ ਜਾਂਦੀ ਆ, ਉਹ ਹਜੇ ਇੰਨੀ ਨਹੀਂ ਘਟੀ ਹੈਗੀ।
ਹੂੰ ਜੀ।
ਕੋਸ਼ਿਸ਼ ਆ ਵੀ ਘਟੂਗੀ, ਪਰ ਅਗੇਨ ਜਿਸ ਤਰ੍ਹਾਂ ਆਪਾਂ ਵਾਰ-ਵਾਰ ਆਪਾਂ ਉਹੀ ਗੱਲਾਂ ਕਰ ਕਰਦੇ ਆ ਰਹੇ ਹਾਂ, mortgage cost is high and it is a buyer's market.
ਜੀ ਹੂੰ ਜੀ।
ਇੰਨੇ ਸੇਲਸ ਨਹੀਂ ਹੋਏ compared to last year, and at the same time ਉਹ ਛੇਤੀ ਨਹੀਂ ਵਿਕ ਰਹੇ ਜਿਸ ਤਰ੍ਹਾਂ ਪਹਿਲਾਂ ਵਿਕਦੇ ਸੀਗੇ।
ਹੂੰ
ਉਸੇ ਕਾਰਨ ਕਰਕੇ ਇਹਨੂੰ ਕਹਿ ਰਹੇ ਆ ਬਾਇਰਸ ਮਾਰਕੀਟ, ਲੋਕੀ ਵੇਟ ਕਰਦੇ ਆ।
ਐਂਡ ਜਿਹੜੀ ਸਪਟੈਂਬਰ ਸਤਾਰਾਂ ਨੂੰ Bank of Canada ਨੇ ਅ, ਦੁਬਾਰਾ ਮਿਲ ਆ ਕੇ ਉਹਨਾਂ ਨੇ ਡਿਸਾਈਡ ਕਰਨਾ ਵੀ ਰੇਟਾਂ ਡਿੱਗਣਗੀਆਂ ਵੇਰੀਏਬਲ ਰੇਟ ਦੀਆਂ ਜਾਂ ਨਹੀਂ, ਤੇ ਉਮੀਦ ਇਹੀ ਆ ਵੀ ਸ਼ਾਇਦ ਡਿੱਗਣਗੇ।
ਜੀ। ਹਾਂ, ਉਹ ਕੁਝ ਇਦਾਂ ਦੀਆਂ ਕਨਸੋਆਂ ਆ ਰਹੀਆਂ ਨੇ ਕਿ ਇਸ ਵਾਰ ਥੋੜਾ ਜਿਹਾ ਪੁਆਇੰਟ ਟੂ ਫਾਈਵ ਜਿਹੜਾ ਉਹ ਕਿਤੇ ਨਾ ਕਿਤੇ ਥੋੜੀ ਕਟੌਤੀ ਹੋ ਸਕਦੀ ਹੈ। ਅਮਰੀਕਾ ਵਾਲੇ ਪਾਸਿਓਂ ਵੀ ਇਦਾਂ ਦੇ ਸੰਕੇਤ ਆ ਰਹੇ ਨੇ।
I, I really do believe it has to. It has to go down. Um, but at the same time, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਸੀਗਾ ਵੀ ਅ- ਅਮਰੀਕਾ ਦੇ ਨਾਲ ਜਿਹੜੀ ਆਪਣੀ ਟੈਰਿਫ ਚੱਲ ਰਹੀ ਆ, ਇਹਨਾਂ ਨੇ ਐਕਚੁਅਲੀ ਟ੍ਰੇਡ ਵਾਰ ਵੀ ਆਖਿਆ, ਅ, ਜੇ ਉਹਦੇ ਵਿੱਚ ਥੋੜੀ ਢਿੱਲ ਪੈ ਜਾਵੇ ਤੇ ਫਿਰ ਲੋਕਾਂ ਨੂੰ ਥੋੜਾ ਸੌਖਾ ਸਾਹ ਆ ਸਕਦਾ।
ਜੀ। ਮਤਲਬ ਕੁੱਲ ਮਿਲਾ ਕੇ ਲਟਕੇ ਹੋਏ ਆ ਵਿੱਚ, ਨਾ ਮਹਿੰਗਾਈ 'ਚ ਆ ਤੇ ਨਾ ਸਸਤੇ 'ਚ ਆ।
ਬਿਲਕੁਲ ਬਿਲਕੁਲ।
ਪਰ ਇਸ ਸਭ ਦੇ ਵਿੱਚ ਜਦੋਂ ਆਪਾਂ ਜਿਹੜੀ ਮਾਰਕੀਟ ਦੀ ਗੱਲ ਕਰਦੇ ਆ, ਘਰਾਂ ਦੀ ਵਿਕਰੀ ਦੀ ਗੱਲ ਕਰਦੇ ਆ, ਤੇ ਉਹ ਵਿਕਰੀ ਨੂੰ ਲੈ ਕੇ ਖਾਸ ਤੌਰ ਤੇ ਤੁਸੀਂ ਫਰੇਜ਼ਰ ਵੈਲੀ ਦੀ ਗੱਲ ਕਰ ਰਹੇ ਸੀਗੇ ਜਦੋਂ ਆਪਾਂ ਪ੍ਰੋਗਰਾਮ ਤੋਂ ਪਹਿਲਾਂ ਬੈਠੇ ਸੀਗੇ, ਤੁਸੀਂ ਫਰੇਜ਼ਰ ਵੈਲੀ ਦੀ ਗੱਲ ਕਰ ਰਹੇ ਸੀਗੇ ਔਰ ਤੁਸੀਂ ਦੱਸ ਰਹੇ ਸੀਗੇ ਕਿ ਸੇਲ ਵੀ ਥੋੜਾ ਜਿਹਾ ਘਟੀ ਆ ਪਹਿਲਾਂ ਦੇ ਮੁਕਾਬਲਤਨ।
ਹਾਂਜੀ, ਸੋ ਇੱਕ ਸਟੈਟਸ ਹੈ ਵੀ ਜਿਹੜੀ ਅੱਜ ਕੱਲ੍ਹ ਦੇ Fraser Valley real estate board ਦੇ ਵਿੱਚ ਬਾਰਾਂ ਪਰਸੈਂਟ ਗਿਆਰਾਂ ਪਰਸੈਂਟ ਦੇ ਕਰੀਬ ਜਿਹੜੀ ਸੇਲਸ ਆ ਰਹੀਆਂ ਕੰਪੇਅਰ ਟੂ ਜਿੰਨੀਆਂ ਲਿਸਟਿੰਗਸ ਹੈ।
ਹੂੰ ਜੀ।
ਲਿਸਟਿੰਗ ਦਾ ਮਤਲਬ ਜਾਂ ਲੋਕਾਂ ਨੇ ਘਰ ਸੇਲ ਤੇ ਲਾਇਆ ਤੇ ਜਿਹੜੀ ਉਹ ਵਿਕਰੀ ਆ ਗਿਆਰਾਂ ਪਰਸੈਂਟ ਦੇ ਕਰੀਬ ਆ।
ਜੀ।
ਪਰ ਵੈਸੇ ਜਿਹੜੀ ਸਟੇਬਲ ਮਾਰਕੀਟ ਵਾਸਤੇ ਜਿਹੜੀ ਆਪਣੀ ਹਿਸਟਰੀ ਦੇ ਵਿੱਚ ਆਪਾਂ ਵੇਖਿਆ, ਬਾਰਾਂ ਤੋਂ ਲੈ ਕੇ ਵੀਹ ਪਰਸੈਂਟ ਤੱਕ ਹੋਣੀ ਚਾਹੀਦੀ ਹੈ ਸੇਲਸ ਕੰਪੇਅਰ ਟੂ ਜਿਹੜੀਆਂ ਲਿਸਟਿੰਗਸ ਨੇ।
ਹੂੰ ਜੀ। ਸਮਾਂ ਕਿੰਨਾ ਕੁ ਲੱਗ ਰਿਹਾ? ਸਮਾਂ ਵੀ ਇਹਦਾ ਕੁਝ ਆਇਆ ਕੋਈ ਸਟੈਟਸ ਦੇ ਵਿੱਚ?
ਹਾਂਜੀ, ਬਿਲਕੁਲ, good question. Usually right now ਪੈਂਤੀ ਤੋਂ ਲੈ ਕੇ ਚਾਲੀ ਦਿਨ ਲੱਗਦੇ ਆ ਅ, ਜੇ ਸਹੀ ਕਿਸਮ ਦੇ ਨਾਲ ਘਰ ਪ੍ਰਾਈਸ ਰਾਈਟ ਵੀ ਹੋਇਆ ਹੋਵੇ, ਅ, ਜੇ ਉਹਦੇ ਵਿੱਚ ਰੈਨੋਵੇਸ਼ਨ ਵੀ ਹੋਏ ਹੋਵੇ, ਜਿਹੜੀ ਜਿਹੜਾ ਗਾਹਕ ਹੈ ਉਹ ਚੀਜ਼ ਹੁਣ ਉਹਨਾਂ ਕੋਲ ਟਾਈਮ ਹੈਗਾ, ਸਮਾਂ ਹੈਗਾ ਤੇ ਇਨਵੈਂਟੋਰੀ ਵੀ ਬਹੁਤ ਆ।
ਜੀ। ਹੂੰ
ਸੋ ਜੇ ਸਾਰਾ ਕੁਝ ਸਹੀ ਆ, ਪੈਂਤੀ ਤੋਂ ਲੈ ਕੇ ਚਾਲੀ ਕੁ ਦਿਨ ਦੇ ਕਰੀਬ ਅੱਜ ਕੱਲ ਇਹ ਸੇਲਸ ਆ ਰਹੀਆਂ।
ਅੱਛਾ, ਇਹਦੇ ਵਿੱਚ ਇੱਕ ਚੀਜ਼ ਹੋਰ ਆ, ਗੱਲ ਤਾਂ ਉੱਥੇ ਜਾ ਕੇ ਮੁੱਕਦੀ ਹੈ ਨਾ ਕਿ ਸਾਨੂੰ ਕੀ ਮਿਲੂਗਾ, ਸਾਡੇ ਲਈ ਕੀ ਬਿਹਤਰ ਹੈਗਾ, ਸਾਡੇ ਲਈ ਬਿਹਤਰ ਆਪਸ਼ਨ ਕਿਹੜੀ ਹੈਗੀ ਆ।
ਹੂੰ ਹੂੰ
ਇਸ ਸਮੇਂ ਜੇ ਆਪਾਂ ਗੱਲ ਕਰ ਲਈਏ ਘਰਾਂ ਦੀ ਤੇ ਆਪਣੇ ਆਲੇ ਦੁਆਲੇ ਜਿੱਥੇ ਆਪਾਂ ਬੈਠੇ, ਆਪਾਂ ਸਰੀ 'ਚ ਬੈਠੇ ਆ, ਜੇ ਆਲੇ ਦੁਆਲੇ ਥੋੜਾ ਜਿਹਾ ਨੇੜੇ ਆਂਢ ਗੁਆਂਢ 'ਚ ਦੇਖੀਏ ਤੇ ਡੈਲਟਾ ਤੇ ਐਬਸਫੋਰਡ ਆਉਂਦੇ ਨੇ। ਇਹ ਇੱਥੇ ਕੀ ਪੋਜੀਸ਼ਨ ਕੀ ਹੈ ਘਰਾਂ ਦੀ ਮਾਰਕੀਟ ਨੂੰ ਲੈ ਕੇ?
ਹਾਂਜੀ, ਸੋ ਆਈ ਵੁੱਡ ਸੇ ਜਿਹੜੀ Fraser Valley real estate board ਦੇ ਵਿੱਚ ਜ਼ਿਆਦਾ ਤਾਂ ਹੁਣ ਆਪਣੇ ਜਿਹੜਾ ਪੰਜਾਬੀ ਭਾਈਚਾਰਾ, ਆਪਾਂ ਸਰੀ ਵਿੱਚ ਬੈਠੇ ਹਾਂ, ਆਫ ਕੋਰਸ ਬਰਨਬੀ, ਕੋਕੁਟਲਮ, ਵੈਨਕੂਵਰ ਵੀ ਹੈ, ਪਰ ਜੇ ਆਪਾਂ ਫੋਕਸ ਕਰੀਏ ਜਿਹੜੇ ਸਬਰਬਸ ਆ ਵੈਨਕੂਵਰ ਦੇ, ਸਰੀ ਹੋਇਆ ਜੀ, ਡੈਲਟਾ ਹੋਇਆ ਤੇ ਜਿਵੇਂ ਤੁਸੀਂ ਕਿਹਾ ਐਬਸਫੋਰਡ।
ਜੀ। ਹੂੰ
ਐਬਸਫੋਰਡ ਸਰੀ ਤੋਂ ਡਿਪੈਂਡ ਕਰਦਾ ਆਪਾਂ ਕਿੱਥੇ ਰਹਿੰਦੇ ਆ, but anywhere between forty-five minutes, ਪੱਚੀ ਮਿੰਟ ਵੀ ਲੱਗ ਸਕਦੇ ਜੇ ਆਪਾਂ ਫਰੀਵੇ ਵੱਲ ਰਹਿੰਦੇ ਆ।
ਜੀ। ਜੀ।
ਤੇ ਜਿਹੜਾ ਫਰਕ ਹੈ ਪ੍ਰਾਈਸ ਦਾ in Surrey, it's all a difference of almost uh, two hundred eighty-eight thousand dollars compared to Abbotsford.
ਜੀ
ਤੇ ਜੇ ਆਪਾਂ ਜਾਈਏ ਡੈਲਟਾ ਦੇ ਵਿੱਚ, it's a difference of about one hundred thirty-five thousand dollars. So ਫਰਕ ਹੈਗਾ।
ਹੂੰ
Surrey is more expensive, Delta is second, and then Abbotsford is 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 last.
ਇਹ ਇਹਦੇ ਕਾਰਨ ਕੀ ਤੁਹਾਨੂੰ ਲੱਗਦੇ ਆ? ਐਬਟਸਫੋਰਡ ਸਸਤਾ ਆ, ਸੈਕਿੰਡ ਹਮੇਸ਼ਾ ਇੱਦਾਂ ਹੀ ਆ?
ਹਮੇਸ਼ਾ ਇਦਾਂ ਹੀ ਸੀਗਾ, ਹਮੇਸ਼ਾ ਇਦਾਂ ਹੀ ਆ। ਹਾਂਜੀ, because ਜਿਉਂ-ਜਿਉਂ ਆਪਾਂ ਨਿਆਈ ਵੱਲ ਜਾਂਦੇ ਆ ਵੈਨਕੂਵਰ ਵੱਲ, ਉਹ ਜ਼ਿਆਦਾ ਮਹਿੰਗਾ ਹੋ ਜਾਂਦਾ ਹੈ ਨਾ।
ਹੂੰ
ਸੋ ਜੇ ਆਪਾਂ ਹੁਣ ਸਰੀ ਰਹਿੰਦੇ ਆ, we have to cross a bridge in order to go to towards Vancouver.
ਹੂੰ ਜੀ
ਤੇ ਜਿਹੜੇ ਲੋਕੀ ਨਿਊ ਵੈਸਟ ਜਾਂ ਬਰਨਬੀ ਵਿੱਚ ਰਹਿ ਰਹੇ ਆ, ਉਹਨਾਂ ਕੋਲ ਬ੍ਰਿਜ ਨਹੀਂ ਹੈਗਾ, ਸੋ ਉਹ ਵੀ ਸਰੀ ਨਾਲੋਂ ਮਹਿੰਗਾ ਐਜ਼ ਵੈਲ, ਰਾਈਟ?
ਹੂੰ
ਜਿਹੜੀ ਐਵਰੇਜ ਸੇਮ, ਜੇ ਆਪਾਂ ਸੇਮ ਟਾਈਪ ਆਫ ਘਰ ਵੇਖਦੇ ਹਾਂ ਨਾ। ਸੋ ਅਲਟੀਮੇਟਲੀ ਹੁਣ ਪੰਜਾਬੀਆਂ ਦਾ ਗੜ੍ਹ ਤਾਂ ਸਰੀ ਆ, ਸੋ ਉਹ ਵੀ ਕੁਦਰਤੀ ਉਹਦੀ ਜਿਹੜੀ ਮਹਿੰਗਾਈ ਆ, ਉਹ ਹੋਣੀ ਆ।
ਜੀ ਜੀ
But at the same time, Abbotsford is a very nice place to live. Actually, ਮੈਂ ਉੱਥੋਂ ਦਾ ਜੰਮਪਲ ਆ।
ਅੱਛਾ ਜੀ।
ਤੇ ਐਬਸਫੋਰਡ ਇਜ਼ ਖੁੱਲੀਆਂ ਜ਼ਮੀਨਾਂ, ਖੁੱਲੇ ਘਰ, ਪਰ ਉਹ ਵੀ ਕਾਫੀ ਬਿਜ਼ੀ ਹੋ ਰਿਹਾ।
ਹੂੰ
ਪਰ ਉਹਨੂੰ ਕਹਿੰਦੇ ਆ ਵੀ ਕਨੈਕਟ ਕਨੈਕਟਰ ਕਮਿਊਨਿਟੀ ਆ।
ਜੀ
ਉਹਦੇ ਵਿੱਚ ਫਾਰਮਸ ਵੀ ਆ, ਸਿਟੀ ਵੀ ਆ। ਦੂਜੇ ਪੱਖੋਂ ਜੇ ਲੈਂਗਲੀ ਜਾਣਾ, ਪੱਚੀ ਮਿੰਟ ਲੱਗਦੇ ਆ ਐਬਸਫੋਰਡ ਤੋਂ।
ਜੀ
So it's a good choice affordability ਦੇ ਮੁਤਾਬਕ।
ਜੀ। ਅੱਛਾ, ਇਹ ਹੁਣ ਥੋੜਾ ਜਿਹਾ ਹਟ ਕੇ ਮੈਂ ਗੱਲ ਕਰਨ ਲੱਗਾ, ਕਿਉਂਕਿ ਤੁਸੀਂ ਜ਼ਿਕਰ ਛੇੜਿਆ ਕਿ ਜੰਮਪਲ ਤੁਸੀਂ ਐਬਟਸਫੋਰਡ ਦੇ ਹੋ, ਤੇ ਉਹ ਜੰਮਣ ਭੋਂ ਜਿਹੜੀ ਹੁੰਦੀ ਹੈ ਨਾ ਤੁਹਾਡੀ, ਉਹ ਜ਼ਿਆਦਾ ਪਿਆਰੀ ਲੱਗਦੀ, ਜ਼ਿਆਦਾ ਚੰਗੀ ਵੀ ਲੱਗਦੀ, ਖੂਬਸੂਰਤ ਵੀ ਲੱਗਦੀ ਹੁੰਦੀ ਹੈ। ਤੇ ਮੈਨੂੰ ਲੱਗਦਾ ਕਿ ਜਦੋਂ ਉਹੀ ਜੰਮਣ ਭੋਂ ਤੁਹਾਡੀ ਮੁਕਾਬਲਤਨ ਮਾਰਕੀਟ ਦੇ ਵਿੱਚ ਤੁਹਾਨੂੰ ਸਸਤੇ ਦੇ ਵਿੱਚ ਚੀਜ਼ਾਂ ਅਵੇਲੇਬਲ ਕਰਵਾ ਰਹੀ ਹੋਵੇ, ਤਾਂ ਫਿਰ ਮੈਨੂੰ ਲੱਗਦਾ ਕਿ ਇੱਕ ਤੀਰ ਦੋ ਨਿਸ਼ਾਨੇ ਹੋ ਜਾਂਦੇ ਆ।
ਯਾ, ਸੋ ਜਿਹੜਾ ਹੁਣ ਬੰ ਜਿੱਥੇ ਬੰਦਾ ਰਹਿ ਰਿਹਾ, ਉਹ ਆਪਣਾ ਘਰ ਹੀ ਬਣ ਗਿਆ, ਹਨਾ?
ਜੀ।
ਪਰ ਦੂਜੇ ਪੱਖੋਂ ਜੇ ਹੁਣ ਜਿਹੜਾ ਨਵਾਂ ਬੰਦਾ ਨੇ ਸੋਚਣਾ ਵੀ ਮੈਂ ਰਹਿਣਾ ਕਿੱਥੇ ਆ, ਅਫੋਰਡੇਬਿਲਟੀ ਦੇ ਮੁਤਾਬਕ ਹੀ ਜਾ ਸਕਦਾ।
ਹੂੰ
ਜੇ ਤੇ- ਜੇ ਤੁਹਾਡੇ ਕੋਲ ਪੈਸਾ ਡਾਊਨ ਪੇਮੈਂਟ ਹੈ, then you can choose to live in ਸਮੁੰਦਰ ਦੇ ਕਿਨਾਰੇ ਵੀ ਰਹਿ ਸਕਦੇ ਆ। ਪਰ ਜੇ ਜੇ ਮਜਬੂਰੀ ਆ, then you have to go we affordability ਕਿੱਥੇ ਆ, ਤੁਹਾਡਾ ਕੰਮ ਕਿੱਥੇ ਆ, ਤੁਹਾਡੇ ਪਰਿਵਾਰ ਸਾਖ ਕਿੱਥੇ ਲੋਕੀ, ਹਨਾ?
ਹੂੰ ਹਾਂ ਬਿਲਕੁਲ
ਇਹ ਸਾਰੀਆਂ ਚੀਜ਼ਾਂ ਜ਼ਰੂਰੀ ਹੈ।
ਹੂੰ ਬਿਲਕੁਲ, ਤੁਹਾਨੂੰ ਕੰਮ ਵੀ ਦੇਖਣਾ ਪਏਗਾ। ਕਿਤੇ ਸਸਤੇ ਦੇ ਚੱਕਰ 'ਚ ਘਰ ਦੂਰ ਲੈ ਲਓ ਤੇ ਫਿਰ ਕੰਮ ਤੇ ਆਉਣ ਜਾਣ ਦੀ ਜਿਹੜੀ ਦਿੱਕਤ ਰਹਿ ਗਈ, ਉਹ ਵੀ ਚੀਜ਼ਾਂ ਹੁੰਦੀਆਂ ਨੇ। ਅੱਛਾ, ਇੱਕ ਚੀਜ਼ ਹੋਰ ਮੱਕੜ ਸਾਹਿਬ, ਇਸ ਵੇਲੇ ਕੁਝ ਬੈਂਕਸ ਦੇ ਵੱਲੋਂ ਜਿਹੜਾ ਆ ਉਹ ਕਦਮ ਚੁੱਕੇ ਜਾ ਰਹੇ ਆ, ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਇਸ ਵੇਲੇ ਉਹ ਮੂਵਮੈਂਟ ਕਰ ਰਹੇ ਆ, ਉਹ ਬੜੀ ਮਹੱਤਵਪੂਰਨ ਹੈ।
ਹਾਂਜੀ,
ਮਾਰਕੀਟ ਦੇ ਵਿੱਚ ਬੂਮ ਲਿਆਉਣ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਕਿ ਕਿਹੜੇ ਕਦਮ ਨੇ ਤੇ ਉਹ ਕਿੰਨੇ ਕੁ ਸਹਾਇਕ ਸਿੱਧ ਹੋ ਸਕਦੇ ਇਸ ਚੀਜ਼ ਲਈ?
ਇਹ ਸਮਾਰਟ ਇਹਨਾਂ ਨੇ ਸਕੀਮ ਜੀ ਵਰਤੀ ਹੈ ਜੀ। ਅਮ, ਜਿਹੜੇ ਵੱਡੇ ਬੈਂਕਸ ਆ, what they're doing is they're offering some very very low rates just for thirty days.
ਹੂੰ ਹੂੰ
ਉਹਨੂੰ ਸਪੈਸ਼ਲ ਰੇਟ ਕਹਿ ਰਹੇ ਆ, ਪਰ ਉਹ ਹੈ ਹੀ ਸਕੀਮ ਇਹ ਆ ਵੀ ਸਿਰਫ ਸਪਟੈਂਬਰ ਦੇ ਐਂਡ ਤੱਕ ਲੈਣੀ ਪੈਣੀ ਹੈ।
ਅੱਛਾ ਜੀ।
ਤੇ ਉਹਦਾ ਕਾਰਨ ਵੀ ਹੈ। ਉਹਦਾ ਕਾਰਨ ਇਹ ਹੈਗਾ, ਬੈਂਕਾਂ ਨੂੰ ਪਤਾ ਵੀ ਸਟੈਟਿਸਟਿਕਸ ਦੇ ਮੁਤਾਬਕ probably I think sixty percent of ਜਿਹੜੇ ਦੋ ਦੋ ਹਜ਼ਾਰ ਵੀਹ ਤੋਂ ਜਿਹੜੇ ਮੌਰਗੇਜਸ ਸੀਗੀਆਂ, ਉਹ ਰਿਨਿਊਅਲਸ ਆ ਰਹੀਆਂ ਤੇ ਬਹੁਤ ਹੀ ਜ਼ਿਆਦਾ ਆ ਰਹੀਆਂ।
ਹੂੰ
ਸੋ ਲੋਕਾਂ ਨੂੰ ਬਹੁਤ ਉਹਨਾਂ ਦੇ, ਪਹਿਲੀ ਗੱਲ ਤਾਂ ਜੇ ਤੁਸੀਂ ਵੀਹ ਜਾਂ ਵੀਹ ਦੋ ਹਜ਼ਾਰ ਵੀਹ ਵਿੱਚ ਤੁਸੀਂ mortgage ਲਈ ਸੀਗੀ ਤੇ ਹੁਣ ਵੇਖਿਆ ਜਾਵੇ, ਉਦੋਂ ਤਾਂ ਮੇਰੇ ਖਿਆਲ ਦੋ ਪਰਸੈਂਟ ਦੇ ਕਰੀਬ ਸੀਗੇ ਰੇਟਸ ਤੇ ਹੁਣ ਸਾਢੇ ਚਾਰ ਤੱਕ ਵੀ ਗਏ।
ਜੀ। ਹੂੰ
Right now, what we're seeing is actually close to four, under uh, four percent, three point nine nine ਦੇ ਰਹੇ ਆ uh, ਜੇ ਤੁਸੀਂ three year fixed mortgage ਲੈਣੀ ਆ।
ਜੀ।
ਐਕਸਕਿਊਜ਼ ਮੀ। ਸੋ ਉਹਨਾਂ ਨੂੰ ਪਤਾ ਵੀ ਜੇ ਉਹਨਾਂ ਨੇ ਵੋਲੀਅਮ ਦੇ ਮੁਤਾਬਕ ਜੇ ਬਹੁਤ ਸਾਰੇ ਲੋਕਾਂ ਨੇ, ਉਹਨਾਂ ਨੂੰ ਪਤਾ ਵੀ ਤੰਗਿਆਈ ਆਉਣੀ ਆ, ਪਰ ਉਹਨਾਂ ਨੇ ਭਾਵੇਂ ਉਹ ਰ- ਅਫ- ਅ, ਉਹ ਰੇਟ ਮਾਰਕੀਟ ਤੋਂ ਲੋਅਰ ਹੈਗੀ ਆ, ਪਰ ਉਹਨਾਂ ਨੂੰ ਪਤਾ ਵੀ ਬਹੁਤ ਸਾਰੇ ਲੋਕਾਂ ਨੇ ਆਉਣਾ ਆ, ਉਹਦੇ ਵਿੱਚ ਉਹਨਾਂ ਨੇ ਪੈਸਾ ਬਣਾ ਕੇ ਤੇ ਫਿਰ again rates probably fixed rates high ਜਾਣਗੀਆਂ।
ਹੂੰ ਜੀ।
ਦੂਜੇ ਪੱਖੋਂ ਜਿਹੜੀ ਵੇਰੀਏਬਲ ਜਿਹੜੀ ਵੇਰੀਏਬਲ ਰੇਟ ਆ, ਸਪਟੈਂਬਰ ਸਤਾਰਾਂ ਨੂੰ hopefully quarter quarter point point two five percent ਥੱਲੇ ਜਾਊਗੀ।
ਜੀ। ਅੱਛਾ, ਇਹਦੇ ਵਿੱਚ ਜਿਹੜੇ ਹੁਣ ਆ ਸਕੀਮਸ ਕੱਢ ਰਹੀਆਂ ਨੇ ਬੈਂਕ, ਜਿਸ ਤਰੀਕੇ ਨਾਲ ਬੂਸਟ ਕਰ ਰਹੀਆਂ ਨੇ, ਇਹਦੇ ਵਿੱਚ ਇਨ ਫਿਊਚਰ ਵੀ ਤੁਹਾਨੂੰ ਲੱਗਦਾ ਹੈ ਕਿ ਜਿਹੜੇ ਲੋਕ ਇਹਨਾਂ ਸਕੀਮਸ ਨੂੰ ਇਸ ਵੇਲੇ ਲੈਂਦੇ ਨੇ ਤਾਂ ਕੋਈ ਲਾਭ ਉਹਨਾਂ ਨੂੰ ਹੋ ਸਕਦਾ ਹੈ, ਜਾਂ ਇਹ ਫॉर the time being ਚੀਜ਼ਾਂ ਹੈਗੀਆਂ ਨੇ, ਮੁੜ ਕੇ ਫਿਰ ਉੱਥੇ ਦੀ ਉੱਥੇ ਗੱਲ ਆਣ ਕੇ ਖੜ ਜਾਣੀ?
Well, uh, the difference is uh, most ਜਿਹੜੇ ਵਿਊਅਰਸ ਵਾਸਤੇ ਜਾਣਕਾਰੀ, ਜਿਹੜੀ ਵੇਰੀਏਬਲ ਰੇਟ ਆ, ਜਿਹੜੀ ਉੱਤੇ ਤੇ ਥੱਲੇ ਜਾਂਦੀ ਆ, ਹਨਾ, ਉਹ ਟਾਈਡ ਨਹੀਂ ਹੈਗੀ ਫਿਕਸਡ ਰੇਟ ਨਾਲ।
ਹੂੰ ਜੀ। ਹੂੰ
ਫਿਕਸਡ ਰੇਟ ਤਾਂ ਤੁਹਾਡੀ ਪੇਮੈਂਟ ਉੱਥੇ ਹੀ ਆ, ਜੋ ਮਰਜ਼ੀ ਹੋਵੇ।
ਜੀ।
ਬਟ the thing is, ਜਿਹੜੀ ਫਿਕਸਡ ਰੇਟ ਹੈ, ਉਹ ਐਕ- ਉਹ ਇਨਵੈਸਟਮੈਂਟ, ਜਿਹੜੇ ਬੈਂਕਸ ਪੈਸੇ ਇਨਵੈਸਟ ਕਰਦੇ ਆ, ਜਿਹਨੂੰ ਕਹਿੰਦੇ ਬੌਂਡ ਯੀਲਡਸ, ਉਹ ਆਪਣੇ ਪੈਸੇ ਜਿਹੜਾ ਵਿਆਜ ਉਹ ਬਣਾਉਂਦੇ ਆ, ਉਹ ਇਨਵੈਸਟ ਕਰਦੇ ਆ three year, five year, ten year।
ਜੀ। ਹੂੰ
ਉਹ ਫਿਕਸਡ ਰੇਟ ਉਹਦੇ ਨਾਲ ਟਾਈ ਡਾਊਨ ਆ।
ਜੀ।
So to answer your question, if the bond yields go down, yes, fixed rates ਥੱਲੇ ਜਾ ਸਕਦੀਆਂ।
ਜੀ।
Well, ਜਾਣਗੀਆਂ ਜ਼ਰੂਰ।
ਹੂੰ
But at the, this point, ਇਹ ਅਜੀਬ ਜਿਹਾ ਕੰਮ ਜਿਹਾ ਹੋਇਆ, ਇਹਨਾਂ ਨੂੰ ਪਤਾ ਵੀ ਕਾਫੀ ਰਿਨਿਊਅਲਸ ਆ ਰਹੇ ਆ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਪ ਫਾਇਦਾ ਉਠਾਈਏ।
ਜੀ।
ਐਂਡ ਅਗੇਨ ਕੰਜ਼ਿਊਮਰ ਨੂੰ ਵੀ ਇਹ ਫਾਇਦਾ। ਪਰ ਅਗੇਨ ਹੁਣ ਦੇਖੋ, ਸਪਟੈਂਬਰ ਆ ਰਿਹਾ, ਅਗਸਤ ਫਿਨਿਸ਼ ਹੋ ਰਹੀ ਆ।
ਹੂੰ
ਸਪਟੈਂਬਰ ਦੇ ਵਿੱਚ ਅਮ, ਜੇ ਬੌਂਡ ਯੀਲਡਸ ਅਗੇਨ ਜੇ ਇਹ ਟਾਈਡ ਟੂ ਹੈਗੀ ਆ, ਅ, ਸੋਚਿਆ ਜਾਵੇ ਟੈਰਿਫਸ ਜਿਹੜੇ ਅਮਰੀਕਾ ਦੇ ਨਾਲ ਜਿਹੜੀ ਆਪਣੀ ਟ੍ਰੇਡ ਵਾਰ ਚੱਲਦੀ ਆ, ਜੇ ਅਮਰੀਕਾ ਦੀ ਰੇਟ ਨਹੀਂ ਥੱਲੇ ਜਾਂਦੀ, ਆਪਣੀ ਮੋਸਟ ਲਾਈਕਲੀ ਵੀ ਨਹੀਂ ਥ- ਥੱਲੇ ਜਾਣੀ ਹੈਗੀ, ਹਨਾ?
ਹੂੰ ਜੀ। ਬਿਲਕੁਲ।
ਜਾਂ ਫਿਰ ਜੇ ਆਪਾਂ ਕੈਨੇਡਾ ਵਿੱਚ ਜਿਹੜੀ ਆਪਣੀ economy, ਜੇ ਆਪਾਂ ਹੋਰ ਮੁਲਕਾਂ ਨਾਲ ਆਪਾਂ ਟ੍ਰੇਡ ਕਰੀਏ, ਉਹਦੇ ਵਿੱਚ ਵੀ ਬੌਂਡ ਯੀਲਡ ਦਾ ਫਰਕ ਤਾਂ ਪੈ ਹੀ ਸਕਦਾ।
ਹੂੰ ਬਿਲਕੁਲ।
So remains to be seen. At the same time, ਜਿਹੜੇ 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 ਲੋਕ, ਜਿਹੜੇ ਗਾਹਕ ਵੇਟ ਕਰ ਰਹੇ ਆ, now is a very good time. ਸੰਪਰਕ ਕਰੋ, ਪਤਾ ਕਰੋ ਵੀ ਆਪਣੀ ਇਨਕਮ ਕਿੰਨੀ ਆ, ਅ, ਆਪਾਂ ਕਿੰਨਾ ਅਫੋਰਡ ਕਰ ਸਕਦੇ ਆ ਤੇ ਐਟ the right time ਤੁਸੀਂ ਜੇ ਤੁਸੀਂ ਮਾਰਕੀਟ ਦੇ ਵਿੱਚ ਹੈਗੇ ਆ ਬਾਏ ਕਰਨ ਵਾਸਤੇ, this is a good rate. And to give you an example, ਫਰਜ਼ ਕਰੋ ਵੀ ਅੱਜ ਕੱਲ੍ਹ ਦੇ ਰੇਟਾਂ ਜਿਹੜੀਆਂ ਚੱਲਦੀਆਂ ਉਹੀ ਸੇਮ ਪ੍ਰੋਡਕਟ ਤੇ, ਜੇ ਤੁਹਾਡੀ mortgage ਫਰਜ਼ ਕਰੋ ਵੀ ਅੱਠ ਲੱਖ ਦੇ ਕਰੀਬ ਆ, ਹਨਾ, ਅੱਜ ਕੱਲ੍ਹ ਦੀ ਰੇਟ ਤੇ ਜਿਹੜੀ ਆ ਮੈਂ ਤੁਹਾਨੂੰ ਦੱਸੀ, ਜਿਹੜੀ ਸਪੈਸ਼ਲ ਰੇਟ ਆ, ਉਹ ਤਿੰਨ ਸੌ ਡਾਲਰ ਮਹੀਨੇ ਦਾ ਪੇਮੈਂਟ ਦਾ ਫਰਕ ਪੈ ਸਕਦਾ।
ਹੂੰ ਜੀ, ਕਾਫੀ ਹੈ, ਮੈਨੂੰ ਲੱਗਦਾ ਇਨਫ ਹੈ।
ਬਹੁਤ ਹੀ ਜ਼ਿਆਦਾ। That's a big big deal, absolutely.
ਹੂੰ ਹੂੰ ਜੇ ਮਹੀਨੇ ਦਾ ਤਿੰਨ ਸੌ ਡਾਲਰ ਬਚਦਾ ਤੇ ਫਿਰ ਸਾਲ ਦਾ ਲਾ ਕੇ ਦੇਖੋ ਕਿੱਥੇ ਗੱਲ ਪਹੁੰਚਦੀ ਹੈ।
Oh yeah, absolutely.
ਤੇ ਇਹ ਉਹ ਕਹਿੰਦੇ ਹੁੰਦੇ ਨਾ ਕਿ ਫੂਹੀ ਫੂਹੀ ਤਲਾਬ ਭਰਦਾ ਹੁੰਦਾ, ਬੂੰਦ ਬੂੰਦ ਕਰਕੇ ਸਾਗਰ ਬਣਦਾ।
ਹਾਂਜੀ,
ਤੇ ਜਿੰਨੀ ਇੱਥੇ ਤਾਂ ਇਹੀ ਹੈ, ਇਸ ਵੇਲੇ ਦੀ ਮਾਰਕੀਟ ਸਿਚੁਏਸ਼ਨ ਤਾਂ ਇਹੀ ਕਹਿੰਦੀ ਹੈ ਕਿ ਜਿੰਨੀ ਬਚਤ ਹੋ ਸਕਦੀ, ਜਿੱਥੇ ਬਚਤ ਹੋ ਸਕਦੀ, ਉੱਥੇ ਕੀਤੀ ਜਾਵੇ।
Of course, and at the same time, if you're already looking, now is a good time.
ਇਹ ਬਿਹਤਰ ਸਮਾਂ ਹੈਗਾ ਬਾਇਰਸ ਦੇ ਲਈ।
Absolutely. Uh, here's another thing. ਜੇ ਤੁਸੀਂ ਸੈਲਰ ਹੈਗੇ ਆ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਪਿਛਲੇ ਪ੍ਰੋਗਰਾਮਾਂ ਦੇ ਵਿੱਚ, seller also has to make sure ਵੀ ਘਰ ਸਾਫ਼ ਆ, ਪੇਂਟ ਆ।
ਜੀ।
ਜੇ ਤੁਸੀਂ ਰੈਨੋਵੇਸ਼ਨ ਕਰਨਾ, ਕਿਚਨ ਕੈਬਨਿਟ ਦਾ, ਸੁਰਖੀ ਬਿੰਦੀ ਜਿਵੇਂ ਆਪਾਂ ਕਹਿੰਦੇ ਆ, ਉਹ ਵੀ ਜ਼ਰੂਰੀ ਚੀਜ਼ ਹੈ, ਕਰਕੇ ਗਾਹਕ ਵੀ ਇਹੀ ਚੀਜ਼ ਭਾਲਦਾ, ਉਹਨੂੰ ਵੀ ਪਤਾ ਵੀ ਅਗਲੇ ਨੇ ਵੀ ਕੀਤਾ, ਐਸ ਘਰ ਦੇ ਵਿੱਚ ਆਪਾਂ ਵੀ ਚਾਹੁੰਦੇ ਹਾਂ, ਹਨਾ।
ਹੂੰ ਜੀ। ਹੂੰ
ਬੇਸਮੈਂਟ ਸੀਟ ਵੀ ਜ਼ਰੂਰੀ ਹੈ, ਇਹ ਸਾਰੀਆਂ ਚੀਜ਼ਾਂ ਜ਼ਰੂਰੀ ਹੈ।
ਜਿੱਦਾਂ ਆਪਾਂ ਉਹ ਗੱਡੀ ਖਰੀਦਣ ਜਾਈਦਾ ਨਾ, ਸੈਕਿੰਡ ਹੈਂਡ ਗੱਡੀ ਖਰੀਦਣੀ ਹੋਵੇ ਤਾਂ ਉਹ ਚੰਗੀ ਪਾਲਿਸ਼ ਪੁਲਿਸ਼ ਮਾਰ ਕੇ ਐਨ ਚਮਕਾ ਕੇ ਖੜੀ ਕਰਦੇ ਕਿ ਲੱਗੇ ਕਿ ਇਹ ਥੋੜੀ ਦੇਰ ਹੀ ਚੱਲੀ ਹੈ।
ਐਬਸੋਲੂਟਲੀ। ਯਾ
ਤੇ ਘਰ ਵੀ ਜੇ ਤੁਸੀਂ ਸੇਲ ਕਰਨਾ ਤਾਂ ਥੋੜਾ ਬਹੁਤਾ ਜਿਹੜਾ ਉਹ ਚੀਜ਼ਾਂ ਜਿਨ੍ਹਾਂ ਦੇ ਉੱਤੇ ਪਹਿਲੀ ਨਜ਼ਰ ਜਾਂਦੀ ਹੈ ਬੰਦੇ ਦੀ, ਤੇ ਉਹ ਘੱਟੋ ਘੱਟ ਠੀਕ ਹੋਣੀਆਂ ਚਾਹੀਦੀਆਂ, ਤੇ ਫਿਰ ਉਹ ਨੈਗੋਸ਼ੀਏਟ ਵੀ ਉਸੇ ਹਿਸਾਬ ਨਾਲ ਕਰੇਗਾ ਤੁਹਾਡੇ ਨਾਲ।
ਯਾ ਦੇਖੋ ਜੀ, ਮੈਂ ਸੋਚਦਾ ਜਿਹੜੀ ਗੱਡੀ ਆ ਤੀਹ ਤੋਂ ਲੈ ਕੇ ਚਾਲੀ, ਪੰਜਾਹ, ਸੱਠ ਹਜ਼ਾਰ ਦੀ ਹੁੰਦੀ ਆ।
ਹੂੰ
ਆਪਾਂ ਸਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ, ਖਿੜਕੀਆਂ ਖੋਲ੍ਹ ਕੇ ਦੇਖਦੇ ਹਾਂ ਵੀ ਇਹ ਇਹ ਚੀਜ਼ ਸਹੀ ਆ।
ਹੂੰ
ਘਰ ਤਾਂ ਹੁਣ ਮਿਲੀਅਨ ਡਾਲਰ ਤੋਂ ਵੱਧ ਆ, ਡੇਢ ਮਿਲੀਅਨ, ਦੋ ਮਿਲੀਅਨ ਦਾ।
ਬਿਲਕੁਲ
ਇਹ ਵੀ ਜ਼ਰੂਰੀ ਚੀਜ਼ਾਂ ਹੋਣੀਆਂ ਚਾਹੀਦੀਆਂ ਵੀ ਸਾਰਾ ਕੁਝ ਸਾਫ਼ ਸੁਥਰਾ ਆ, ਪ੍ਰੋਪਰਟੀ ਇੰਸਪੈਕਸ਼ਨ ਵੀ ਹੋਣੀ ਚਾਹੀਦੀ ਵੀ ਇਹਦੇ ਵਿੱਚ ਕੁਝ ਪ੍ਰੋਬਲਮ ਤੇ ਨਹੀਂ ਘਰ ਦੇ ਵਿੱਚ, ਹੈ ਨਾ।
ਜੀ। ਹੂੰ
Very important in in this market. ਜਿਹੜਾ ਬਾਇਰ ਆ ਉਹ ਵੀ ਕਾਫੀ ਤੇਜ਼ ਆ ਤੇ ਜਿਹੜਾ ਸੈਲਰ ਆ ਉਹ ਵੀ ਪੋਜੀਸ਼ਨ ਦੇ ਵਿੱਚ ਆ ਵੀ ਸ਼ਾਇਦ ਉਹਨਾਂ ਨੇ ਵੀ ਕਿਤੇ ਹੋਰ ਜਾਣਾ। You have to make sure you're you're giving the right product at the right price so that you can buy the next one yourself.
ਬਿਲਕੁਲ, ਕਿਉਂਕਿ ਗੱਡੀ ਦਾ ਤਾਂ ਇਹ ਵੀ ਹੋ ਜਾਂਦਾ ਨਾ ਕਿ ਨਹੀਂ ਆ ਤਾਂ ਚਲੋ ਕੋਈ ਗੱਲ ਨਹੀਂ, ਖੜੀ ਕਰ ਦਿਓ, ਆਪਾਂ ਚਲਾਉਣੀ ਨਹੀਂ ਆ। ਪਰ ਘਰ ਨੂੰ ਤੁਸੀਂ ਖੜਿਆ ਨਹੀਂ ਰੱਖ ਸਕਦੇ, ਘਰ ਤਾਂ ਤੁਹਾਡੀ ਵਰਤੋਂ 'ਚ ਆਉਣਾ ਹੀ ਆਉਣਾ। ਤੇ ਗੱਡੀ ਇਹ ਵੀ ਹੁੰਦਾ ਵੀ ਚਲੋ ਮਹੀਨਾ ਦੋ ਮਹੀਨੇ ਚਲਾਈ ਤੇ ਹੁਣ ਬਦਲ ਲੈਂਦੇ ਹਾਂ, ਥੋੜ੍ਹਾ ਜਿਹਾ ਹੋਰ ਦੇਖ ਲੈਂਦੇ, ਕੋਈ ਸਸਤੀ ਦੇਖ ਲੈਂਦੇ, ਕੋਈ ਮਹਿੰਗੀ ਦੇਖ ਲੈਂਦੇ ਉਸ ਪਾਸੇ। ਪਰ ਘਰ, ਹਾਂ, ਘਰ ਘਰ ਔਖਾ ਹੋ ਜਾਂਦਾ ਨਾ।
ਗੱਡੀਆਂ ਵੀ ਮਹਿੰਗੀਆਂ, ਕੀ ਕਰੀਏ?
ਘਰ ਕਈ ਦਰਜੇ ਚੀਜ਼ਾਂ ਜਿਹੜੀਆਂ ਕਿੰਨਾ ਕੁਝ ਹੁੰਦਾ, ਸੁਪਨਾ ਪਾਲਿਆ ਹੁੰਦਾ ਲੰਬਾ ਸਮਾਂ ਔਰ ਉਸ ਸੁਪਨੇ ਨੂੰ ਮਸਾਂ ਪੂਰਾ ਕੀਤਾ ਹੁੰਦਾ, ਤੇ ਫਿਰ ਐਡੀ ਛੇਤੀ ਦੁਬਾਰਾ ਨਵਾਂ ਸੁਪਨਾ ਦੇਖਣਾ ਵੀ ਔਖਾ ਹੋ ਜਾਂਦਾ।
ਬਿਲਕੁਲ, ਉਹਦੇ ਵਿੱਚ ਇਮੋਸ਼ਨਸ ਆਪਣੇ ਗੱਡੇ ਹੋਏ ਆ ਨਾ।
ਹਾਂ ਹੂੰ ਬਿਲਕੁਲ, ਇਮੋਸ਼ਨਸ ਹੁੰਦੇ ਨੇ। ਔਰ ਮੈਨੂੰ ਲੱਗਦਾ ਕਿ ਇਸ ਵੇਲੇ ਦੀ ਜਿਹੜੀ ਪੋਜੀਸ਼ਨ ਆ ਉਹ ਬਹੁਤ ਸਾਰੇ ਸੰਕੇਤ ਦੇ ਰਹੀ ਹੈ ਤੁਹਾਨੂੰ। ਸਿਰਫ ਤੇ ਸਿਰਫ ਮੈਨੂੰ ਲੱਗਦਾ ਕਿ ਜਿਹੜਾ ਬਾਇਰ ਹੈਗਾ ਜਾਂ ਈਵਨ ਕਿ ਸੈਲਰ ਵੀ ਹੈਗਾ, ਉਹਨਾਂ ਸਾਰਿਆਂ ਨੂੰ ਸਿਰਫ ਤੇ ਸਿਰਫ ਜਿਹੜਾ ਥੋੜਾ ਅਲਰਟ ਹੋ ਕੇ ਰਹਿਣ ਦੀ, ਚੀਜ਼ਾਂ ਨੂੰ ਨਿਰਖਣ ਪਰਖਣ ਦੀ, ਦੇਖਣ ਦੀ, ਘੋਖਣ ਦੀ ਲੋੜ ਹੈਗੀ ਆ।
ਹਾਂਜੀ
ਚੀਜ਼ਾਂ ਤੁਹਾਡੇ ਫੇਵਰ 'ਚ ਆ ਸਕਦੀਆਂ ਨੇ, ਕੁਝ ਚੀਜ਼ਾਂ ਥੋੜਾ ਜਿਹਾ ਇਹ ਹੋ ਸਕਦਾ ਇੰਤਜ਼ਾਰ ਕਰਨਾ ਪੈ ਸਕਦਾ ਕਿ ਦੇਖੋ ਮਾਰਕੀਟ ਕੀ ਕਹਿੰਦੀ ਹੈ।
ਹਾਂਜੀ
ਔਰ ਕਾਹਲ ਕਰਨ ਦੀ ਇੱਥੇ ਮੈਨੂੰ ਲੱਗਦਾ ਕਿ ਬਹੁਤੀ ਲੋੜ ਨਹੀਂ ਆ। ਜਿੱਦਾਂ ਕਹਿੰਦੇ ਜੀ ਘੁੰਮ ਫਿਰ ਕੇ ਚੀਜ਼ ਲੈਣੀ ਚਾਹੀਦੀ ਆ, ਇਹ ਘੁੰਮ ਘੁੰਮਣ ਫਿਰਨ ਵਾਲਾ ਸਮਾਂ ਮੈਨੂੰ ਲੱਗਦਾ ਕਿ ਹੈਗਾ ਇਸ ਵੇਲੇ।
ਤਜਰਬਾ ਬਣ ਜਾਂਦਾ ਜੀ, ਹਨਾ।
ਹੂੰ ਇਹ ਚੀਜ਼ਾਂ ਇਸ ਤਰੀਕੇ ਨਾਲ ਚੱਲਣਗੀਆਂ। ਬਹੁਤ ਬਹੁਤ ਸ਼ੁਕਰੀਆ ਮੱਕੜ ਸਾਹਿਬ ਗੱਲਬਾਤ ਕਰਨ ਲਈ, ਸ਼ੁਕਰੀਆ ਜੀ।
Thank you Jasvir ਜੀ।
ਔਰ ਸਾਡੀ ਵੀ ਕੋਸ਼ਿਸ਼ ਹੈ ਕਿ ਭਾਵੇਂ ਮੁਖ਼ਤਲਿਫ ਜਿਹੀ ਗੱਲ ਹੋਵੇ, ਪਰ ਜੋ ਇਸ ਵੇਲੇ ਦੀਆਂ ਪ੍ਰਸਥਿਤੀਆਂ ਨੇ, ਉਹ ਪ੍ਰਸਥਿਤੀਆਂ ਇਨ ਬਿਨ ਤੁਹਾਡੇ ਸਾਹਮਣੇ ਜਿਹੜੀਆਂ ਉਹ ਰੱਖੀਆਂ ਜਾਣ। ਬਾਕੀ ਤੁਹਾਡੀਆਂ ਸਥਿਤੀਆਂ ਤੇ ਜਿੱਥੇ ਤੁਸੀਂ ਕੋਈ ਇਨਵੈਸਟ ਕਰ ਰਹੇ ਹੋ, ਜਿੱਥੇ ਤੁਸੀਂ ਘਰ ਖਰੀਦ ਰਹੇ ਹੋ, ਜਿੱਥੇ ਤੁਸੀਂ ਕੁਝ ਵੇਚਣ ਜਾਂ ਖਰੀਦਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਨਾਂ ਦੀਆਂ ਪ੍ਰਸਥਿਤੀਆਂ ਕੁਝ ਵੱਖਰੀਆਂ ਹੋ ਸਕਦੀਆਂ। ਤੁਸੀਂ ਐਕਸਪਰਟਸ ਦੇ ਨਾਲ ਜਿਹੜਾ ਉਹ ਉੱਥੇ ਸਲਾਹ ਮਸ਼ਵਰਾ ਕਰ ਸਕਦੇ ਹੋ। ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ ਟੀਵੀ ਪੰਜਾਬ।